ਹਰ ਸ਼ੁੱਕਰਵਾਰ ਦੀ ਤਰ੍ਹਾਂ ਆਪਾਂ ਫੇਰ ਅੱਜ ਪਹੁੰਚ ਗਏ ਹਾਂ ਮਿੱਤਰੋ ਮਾਨਸਾ ਪਸ਼ੂ ਮੰਡੀ ਤੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਵਰ ਕਰਕੇ ਦਿਖਾਉਣ ਲੱਗੇ ਹਾਂ ਪਸ਼ੂ ਮੰਡੀ ਮਾਨਸਾ ਤੋਂ। ਤਰੀਕ ਹੈਗੀ ਅੱਜ ਉੱਨੀ ਜੀ, ਸੱਤਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਿਓ, ਜਿਹੜੇ ਹੋਰ ਦੋਸਤ ਮਿੱਤਰਾ ਆਪਣੀ ਵੀਡੀਓ ਪਸ਼ੂ ਮੰਡੀ ਮਾਨਸਾ ਤੋਂ ਵੇਖਣ ਕਰਨੀ ਰਹਿ ਨਾ ਸਕਣ। ਤੇ ਜਿਹੜੇ ਭਰਾ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਿਓ। ਤੇ ਆਓ ਫਿਰ ਚੰਗੀਆਂ ਝੋਟੀਆਂ ਤੋਰ ਕੇ ਦਿਖਾਉਣੇ ਤੁਹਾਨੂੰ ਤੇ ਮਾਨਸਾ ਮੰਡੀ ਦਾ ਆਨੰਦ ਮਾਨੋ ਦੋਸਤੋ। ਤੇ ਆਓ ਫਿਰ ਸ਼ੁਰੂਆਤ ਕਰਦੇ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਲੈ ਵੀ ਤੋਰ ਮਿੱਤਰ ਕਰਾ, ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਿਓ, ਪੂਰੀ ਲੁੱਕ ਆਊਟ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਕੀ ਗੱਲਬਾਤ ਆ, ਕਿੰਨਾ ਦੁੱਧ ਬਾਅਦ ਸਾਰਾ ਲੇਵਾ, ਜਿਹੜੀ ਬਣਤਰ ਬਹੁਤ ਸੋਹਣੀ ਆ। ਤੇ ਬਾਕੀ ਆਪਾਂ ਕੋਈ ਬੜਾ ਕੱਟ ਵੱਢ ਨਹੀਂ ਕਰਦੇ ਹੁੰਦੇ ਵੀਡੀਓ, ਤੁਹਾਨੂੰ ਪਤਾ ਹੀ ਹੈ ਨਾ, ਸਾਫ਼ ਬਿਲਕੁਲ ਹੋਊਗੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਐ ਨਹੀਂ ਹੈਗਾ ਵੀ ਆਪਾਂ ਚੱਕ ਕੇ ਕੋਈ ਚੰਗੀ ਚੀਜ਼ ਲਾ ਦਿੱਤੀ। ਤੇ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਗਾ ਤੇ ਨਿਖੜਵਾ ਥਣ ਲੱਗਿਆ। ਤੇ ਬਾਕੀ ਰੇਟ ਬਾਈ ਨਾਲ ਸਾਰਾ ਗੱਲਬਾਤ ਵੀਡੀਓ ਦੇ ਐਂਡ ਵਿੱਚ ਕਰਾਵਾਂਗੇ। ਤਾਜ਼ੀ ਸੂਈ ਹੋਈ ਆ ਤੇ ਮੋੜ ਦਾ ਬਾਈ, ਤਾਜ਼ੀ ਸੂਈ ਹੋਈ ਆ ਪੂਰੀ ਪ੍ਰੋਪਰ, ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੇ ਆ ਜਾਓ ਫਿਰ ਆਪਾਂ ਦਿਖਾਉਣੇ ਤੁਹਾਨੂੰ। ਤੇ ਉਹ ਸਾਹਮਣੇ ਨੀਲੀ ਰਾਵੀ ਦਾ ਜਿਹੜਾ ਬੱਚਾ ਖੜਾ ਮਗਰ, ਤੇ ਆਪ ਵੀ ਗ੍ਰੇਡਡ ਮੱਝ ਆ ਗਈ, ਜਿਵੇਂ ਆਪਾਂ ਨੇ ਕਹਦੀ ਨੀਲੀ ਰਾਵੀ ਦੀ ਹਨਾ ਗ੍ਰੇਡਡ ਮੱਝ ਹੁੰਦੀ ਆ, ਤਾਂ ਉਹ ਚੀਜ਼ ਆ ਮਿੱਤਰੋ। ਤੇ ਲੇਵਾ ਲੂਵਾ ਚੰਗਾ ਕਰਮ ਵਾਲੀ ਦਾ, ਤੇ ਦੁੱਧ ਬਾਅਦ ਆਪਾਂ ਬਾਈ ਨੂੰ ਪੁੱਛ ਕੇ ਦਿੰਨੇ ਆ। ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਲਖਵਿੰਦਰ ਸਿੰਘ ਜੀ।
ਲਖਵਿੰਦਰ, ਲਖਵਿੰਦਰ ਪਿੰਡ ਬਾਈ?
ਹਾਂ, ਕੋਟਲੀ ਕਲਾਂ ਜੀ,
ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ ਨਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਆ ਲਖਵਿੰਦਰ, ਇੱਕ ਵਾਰ ਤਾਂ ਬਾਈ ਨੰਬਰ ਬੋਲ।
ਸੱਤਰ ਅੱਠ ਤਿਹੱਤਰ ਬਹੱਤਰ ਇੱਕ ਸੌ ਬਾਈ।
ਠੀਕ ਆ। ਤੇ ਲਖਵਿੰਦਰ ਜੀ ਆਪਾਂ ਗੱਲ ਕਰੀਏ ਇਸ ਬਾਈ ਝੋਟੀ ਦੀ, ਕਿੰਨੇ ਸੂਏ ਬਾਈ?
ਸੂਆ ਬਾਈ ਤੀਜਾ ਇਹਦਾ।
ਤੀਜਾ ਸੂਆ।
ਹਾਂ,
ਤੇ ਕੀ ਕੁਝ ਦੱਸਿਆ ਮਾਲਕਾਂ ਨੇ, ਕਿੰਨਾ ਦੁੱਧ ਬਾਅਦ ਦਿੱਤਾ ਪਿਛਲੇ ਸੂਏ?
ਮਾਲਕਾਂ ਨੇ ਬਾਈ ਗਿਆਰਾਂ ਲੀਟਰ ਦੁੱਧ ਦੱਸਿਆ ਪਿਛਲੇ ਸੂਏ ਦਾ।
ਠੀਕ ਆ, ਗਿਆਰਾਂ ਲੀਟਰ ਪਿਛਲੀ ਵਾਰ ਦਿੱਤਾ।
ਹਾਂ ਹਾਂ, ਇਹਨੂੰ ਹੋ ਗਿਆ ਬਾਈ ਹਫਤਾ ਅੱਜ।
ਹੁਣ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਆ। ਲੈ ਮਿੱਤਰੋ ਗ੍ਰੇਡਡ ਮੱਝ ਆ ਗਈ ਨੀਲੀ ਰਾਵੀ ਦੀ, ਮਗਰ ਨੀਲੀ ਰਾਵੀ ਦੀ ਬੱਚਾ ਗਾ, ਤੇ ਹਫਤੇ ਦੀ ਸੂਈ ਆ ਤੇ ਥਣ ਲੇਵਾ ਬਿਲਕੁਲ ਓਕੇ ਰਿਪੋਰਟ ਆ। ਤੇ ਬਈ ਹੁਣ ਦੁੱਧ ਇਸ ਟਾਈਮ ਲਖਵਿੰਦਰ ਕਿੰਨਾ?
ਹੁਣ ਬਾਈ ਨੌ ਸਾਢੇ ਨੌ ਲੀਟਰ ਦੁੱਧ ਤਿਆਰ ਆ ਇਸ ਟਾਈਮ ਮੈਂ ਥੱਲੇ। ਹਾਂ ਆਪਾਂ ਗ- ਹਾਂ ਜੀ, ਤਸੱਲੀ ਜਾਵਾਂ।
ਪੂਰਾ ਤਸੱਲੀ ਕਰਾ ਦਾਂਗੇ। ਠੀਕ ਆ। ਲੈ ਮਿੱਤਰੋ ਨੰਬਰ ਇੱਕ ਤੇ ਜੇ ਕਿਸੇ ਭਰਾ ਨੇ ਤਸੱਲੀ ਕਰਨੀ ਹੈ, ਦੋ ਤਿੰਨ ਟਾਈਮ ਚੋ ਕੇ ਦੇਖ ਸਕਦਾ।
ਹਾਂ
ਜੇ ਫੇਰ ਵੀ ਨਹੀਂ ਮਨ ਕਰਦਾ, ਬਾਈ ਕੋਲੇ ਘਰੇ ਵੀ ਹੁੰਦੀ ਹੈ ਨਾ ਬਾਈ, ਤੇ ਜੇ ਇੱਥੇ ਵਹਿਮ ਕਰਦਾ ਤਾਂ ਘਰੋਂ ਤਿੰਨ ਟਾਈਮ ਚੋ ਕੇ ਲੈ ਲਿਓ।
ਹਾਂ ਹਾਂ ਬਾਈ ਘਰੇ ਹੁੰਦੇ ਦੋ ਟਾਈਮ ਤਿੰਨ ਟਾਈਮ ਜਿੰਨੇ ਮਰਜ਼ੀ ਚੋ ਕੇ ਲਿਆਓ ਬਾਈ।
ਪੈਸੇ ਤੁਸੀਂ ਦੇਣੇ ਆ, ਤਸੱਲੀ ਪੂਰੀ ਕਰਕੇ ਮੱਝ ਫੇਰ ਖਰੀਦ ਲਿਓ। ਬਾਈ ਦਾ ਸਾਫ ਸੁਥਰਾ ਕੰਮ ਆ।
ਹਾਂ ਹਾਂ,
ਤੇ ਬਾਈ ਲਖਵਿੰਦਰ ਰੇਟ ਦੀ ਗੱਲ ਹੈ, ਰੇਟ ਕੀ ਕਰ
ਰੇਟ ਬਾਈ ਮੰਡੀ ਤੇ ਇੱਕ ਪੰਜ ਕਰੀ ਜਾਂਦੇ ਮੁੱਲ ਤਾਂ ਜੀ।
ਮੰਡੀ ਦਾ ਭਾਅ ਕਰਕੇ ਤੇ ਮਾਨਤਾਨ ਹੋਊਗਾ?
ਹਾਂ, ਮੰਡੀ ਦਾ ਭਾਅ। ਹਾਂ ਜੀ ਹਾਂ, ਫੁੱਲ ਮਾਨਤਾ।
ਠੀਕ ਆ। ਲੈ ਵੀ ਮਿੱਤਰੋ ਮੰਡੀ ਦਾ ਕਰਕੇ ਬਾਈ ਕਹਿੰਦਾ ਰੇਟ ਕਰਨਾ ਪੈਂਦਾ ਇੱਕ ਪੰਜ ਆ, ਤੇ ਬਾਕੀ ਸੌਦਾ ਜਦੋਂ ਬਣਦਾ ਉਦੋਂ ਮਾਨਤਾਨ ਪੂਰਾ ਖੁਸ਼ ਕਰਕੇ ਤੁਰਾਂਗੇ।
ਹਾਂ ਬਾਈ,
ਠੀਕ ਆ। ਤੇ ਲਖਵਿੰਦਰ ਦੂਜੇ ਨੰਬਰ ਤੋਰ ਬਾਈ। ਤੇ ਇੱਕ ਦੂਜੇ ਨੰਬਰ ਤੇ ਤੁਹਾਨੂੰ ਤੋਰ ਕੇ ਦਿਖਾਉਣਾ, ਬਾਈ ਕੋਲੇ ਦੋ ਝੋਟੀਆਂ ਨੇ ਤੇ ਦੋਨੇ ਚੰਗੀਆਂ ਨੇ।
ਜੋੜਦੇ ਬਾਈ।
ਮਾਨਸਾ ਮੰਡੀ ਤੇ ਲੈ ਕੇ ਪਹੁੰਚਿਆ ਹੋਇਆ ਸੀਗਾ ਬਾਈ।
ਤੁਰਦੀ ਨੂੰ ਤੁਸੀਂ ਚੈੱਕ ਕਰ ਲਓ ਤੇ ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਗਾ, ਨਿਖੜਵੇਂ ਥਣ ਲੱਗਿਆ ਤੇ ਬਾਕੀ ਮੂੰਹ ਮੱਥੇ ਦੀ ਬਿਲਕੁਲ ਸਾਫ। ਬਾਕੀ ਥਣਾਂ ਦਾ ਸਾਈਜ਼ ਜੇ ਆਪਾਂ ਗੱਲ ਕਰੀਏ ਹਨਾ, ਪੂਰਾ ਬਿਰਲਾ, ਜਾਣੀ ਕਿ ਵਧੀਆ ਸਪੇਸ ਵਾਲਾ ਤੇ ਬਾਕੀ ਲੇਵਾ ਬਹੁਤ ਚੰਗਾ ਲੱਗਿਆਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਇਹ ਵੀ ਤਾਜੀ ਸੂਈ ਹੋਈ ਆ ਤੇ ਪ੍ਰੋਪਰ ਆਪਾਂ ਇਹਦੀ ਵੀ ਤੁਹਾਨੂੰ ਜਾਣਕਾਰੀ ਲੈ ਕੇ ਦੇ ਦਾਂਗੇ, ਕਿਉਂਕਿ ਟੇਢੇ ਵਿੰਗੇ ਲੇਵੇ ਵਾਲੀਆਂ ਮੱਝਾਂ ਹੈ ਨਹੀਂ, ਸਾਫ ਸੁਥਰਾ ਬਿਲਕੁਲ ਜਮਾ ਇੱਕ ਨੰਬਰ ਕੰਮ ਆ। ਤੇ ਬਾਕੀ ਤਸੱਲੀ ਤੁਸੀਂ ਕਰ ਲਿਓ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਉਹ ਸਾਹਮਣੇ ਬੱਚਾ ਤੁਸੀਂ ਦੇਖ ਸਕਦੇ ਹੋ, ਇਹ ਵੀ ਜਿਹੜੀ ਤਾਜੀ ਸੂਈ ਹੋਈ ਆ, ਪੂਰੀ ਪ੍ਰੋਪਰ ਇਹਦੀ ਆਪਾਂ ਜਾਣਕਾਰੀ ਲੈ ਕੇ ਦਿੰਦੇ। ਤੇ ਲਖਵਿੰਦਰ ਬਾਈ ਦੀ ਗੱਲ ਕਰੀਏ, ਕਿੰਨੇ ਸੂਏ?
ਇਹਦਾ ਵੀ ਤੀਜਾ ਸੂਆ ਬਾਈ ਜੀ।
ਤੀਜਾ ਸੂਆ, ਠੀਕ ਹੈ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਈ ਅੱਜ?
ਇਹਨੂੰ ਹੋ ਗਿਆ ਵੀ ਅੱਠਵਾਂ ਨੌਵਾਂ ਦਿਨ ਸੂਈ ਨੂੰ ਅੱਜ।
ਅੱਠਵਾਂ ਨੌਵਾਂ ਦਿਨ, ਠੀਕ ਆ।
ਹਾਂ ਜੀ।
ਤੇ ਲਖਵਿੰਦਰ ਦੁੱਧ ਦੀ ਗੱਲ ਆਂਦੀ ਬਈ, ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ ਇਸ ਲਈ ਦਸ ਕਿਲੋ ਤਿਆਰ ਬਈ ਇਸ ਟਾਈਮ।
ਠੀਕ ਆ, ਤਸੱਲੀ ਕਰਾਵਾਂਗੇ।
ਜਮਾ ਤਸੱਲੀ ਜੀ, ਚਾਹੇ ਦੋ ਡੰਗ ਤਿੰਨ ਟਾਈਮ ਡੰਗ ਹੋ ਜਾਏ।
ਲੈ ਮਿੱਤਰੋ, ਬਿਲਕੁਲ ਸਾਫ ਲੇਵੇ ਦੀ ਆ, ਤੁਸੀਂ ਦੇਖ ਵੀ ਲਿਆ ਹਨਾ।
ਹਾਂ।
ਤੇ ਬਾਕੀ ਤਿੰਨ ਟਾਈਮ ਤਸੱਲੀ ਤੁਸੀਂ ਕਰਨੀ ਆ, ਜੇ ਤੁਹਾਡਾ ਮਨ ਖੜਦਾ ਤਾਂ। ਬਹੁਤ ਚੰਗੀ ਦਸ ਕਿਲੋ ਬਾਈ ਕਹਿੰਦਾ ਪੂਰਾ ਨਾਪ ਕੇ ਲੈ ਜੇ ਦੁੱਧ, ਤਾਜ਼ੀ ਸੂਈ ਹੈ। ਤੇ ਇਹਦਾ ਰੇਟ ਦੀ ਗੱਲ ਹੈ ਲਖਵਿੰਦਰ, ਰੇਟ ਇੱਕ ਪੰਜ, ਮਾਨਤਾਨ ਹੋਊਗਾ, ਪੂਰਾ ਖੁਸ਼ ਕਰਕੇ ਤੁਰਾਂਗੇ।
ਇਹਦਾ ਵੀ ਰੇਟ ਇੱਕ ਪੰਜ ਆ ਜੀ। ਦੋਨਾਂ ਦਾ ਇੱਕ ਇੱਕ ਪੰਜ ਆ ਜੀ। ਮਾਨ ਤਾਂ ਫੁੱਲ ਜੀ। ਹਾਂ, ਜਮਾ ਖੁਸ਼ ਕਰ।
ਠੀਕ ਹੈ, ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
ਸੱਤਰ ਅੱਠ ਤਿਹੱਤਰ ਬਹੱਤਰ ਇੱਕ ਸੌ ਬਾਈ।
ਠੀਕ ਹੈ, ਇਹ ਬਾਈ ਦਾ ਨੰਬਰ ਆ। ਪਿੰਡ ਛੋਟੀ ਕੋਟਲੀ ਹੈ ਨਾ, ਵੱਡੀ ਕੋਟਲੀ, ਕੋਟਲੀ ਕਲਾਂ ਤੇ ਜ਼ਿਲ੍ਹਾ ਮਾਨਸਾ।
ਕੋਟਲੀ ਕਲਾਂ, ਵੱਡੀ ਵੱਡੀ ਕੋਟਲੀ ਕਲਾਂ।
ਮਿੱਤਰੋ, ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਹਰੇਕ ਮੰਡੀ ਤੇ ਹੁੰਦਾ, ਚੰਗੇ ਪਸ਼ੂ ਖਰੀਦਦਾ ਤੇ ਫਿਰ ਵੀ ਮਨ ਨਹੀਂ ਖੜਦਾ ਤਾਂ ਤੁਸੀਂ ਬਾਈ ਦੇ ਘਰੇ ਜਾ ਕੇ ਦੋ ਤਿੰਨ ਟਾਈਮ ਚਵਾਈ ਕਰਕੇ ਖਰੀਦ ਸਕਦੇ ਹੋ।
ਠੀਕ ਸਰ।
ਫੋਨ ਤੇ ਗੱਲ ਜ਼ਰੂਰ ਕਰ ਲਓ। ਲੈ ਮਿੱਤਰੋ, ਇੱਕ ਨਾ ਬੂਰੀ ਮੱਝ ਦਿਖਾਉਣਾ ਤੁਹਾਨੂੰ ਤੇ ਝੋਟੀ ਇਹ ਚੰਗੀ, ਕਿਉਂਕਿ ਮੰਡੀ ਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਬੂਰੀ ਇੱਕ ਹੀ ਆ, ਤਾਂ ਬੂਰੀ ਹੋਰ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਜਿੱਥੋਂ ਤੱਕ ਆਪਾਂ ਨੂੰ ਲੱਗਦਾ।
ਪੂਰੀ ਮਾਈ ਦਿਖਾਓ।
ਤੇ ਬੂਰੀਆਂ ਜਿਵੇਂ ਆਪਾਂ ਕਹਦੇ ਘੱਟ ਆਉਣ ਲੱਗ ਗਈਆਂ, ਤਾਂ ਇੱਕ ਅੱਜ ਝੋਟੀ ਨਿਕਲ ਗਈ ਬੂਰੀ ਤੇ ਬਾਈ ਲਈ ਫਿਰਦਾ। ਤੇ ਕੱਦ ਕਾਠ ਝੋਟੀ ਦਾ ਕੀ ਆ ਨਾ, ਕਮਾਲ ਹੀ ਹੈ। ਤੇ ਮਗਰ ਕੱਟੀ ਮਿੱਤਰੋ, ਕੱਟੀ ਮਿੱਤਰੋ ਬੜੀ ਪਲੀ ਹੋਈ ਹੈ ਤੇ ਉਹ ਵੀ ਤੁਹਾਨੂੰ ਦਿਖਾਉਂਦੇ, ਸੂਈ ਤਾਂ ਹੋਈ ਹੈ ਤਿੰਨ ਚਾਰ ਮਹੀਨਿਆਂ ਦੀ ਤੇ ਚੰਗੀ ਹੈ ਪੂਰੀ ਜਮਾ। ਤੇ ਬਾਕੀ ਆਪਾਂ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਦਿਆਂ। ਪਹਿਲਾਂ ਲੇਵਾ ਲੂਵਾ ਤੁਸੀਂ ਚੈੱਕ ਕਰ ਲਓ, ਕੱਦ ਕਾਠ ਦੇਖੋ ਝੋਟੀ ਦਾ। ਜੇ ਆਪਾਂ ਗੱਲ ਕਰੀ ਨਾ ਕੱਦ ਦੀ, ਕੱਦ ਕੁੱਦ ਬਹੁਤ ਚੰਗੀ। ਜੇ ਕਿਸੇ ਭਰਾ ਨੇ ਝੋਟੀ ਲੈ ਕੇ ਪਾਲਣੀ ਆ ਤਾਂ ਇੱਕ ਨਾਲ ਇੱਕ ਫ੍ਰੀ ਆਉਂਦੀ ਆ। ਮਗਰ ਕੱਟੀ ਦੇਖੋ ਨਾ, ਤੇ ਜੇ ਆਪਾਂ ਗੱਲ ਕਰੀਏ ਤਾਂ ਨਾਲ ਕੱਟੀ ਵੀ ਜੇ ਵਧੀਆ ਪਲੀ ਹੋਈ ਹੈ, ਪਿੱਠ ਪੁੜੇ ਚੰਗੀ ਚੰਗੇ, ਮਤਲਬ ਵਧੀਆ ਸੀਮਨ ਦੀ ਕੱਟੀ ਲੱਗਦੀ ਹੈ ਜੇ ਆਪਾਂ ਗੱਲ ਕਰੀਏ ਹਨਾ, ਤੁਸੀਂ ਦੇਖ ਵੀ ਸਕਦੇ ਹੋ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਨਾਲ ਕੱਟੀ ਜਿਵੇਂ ਕਹਦੀ ਆਪਾਂ ਫ੍ਰੀ ਵਾਂਗੂ ਆ ਜਾਂਦੀ ਹੁੰਦੀ ਆ। ਜੇ ਕਿਸੇ ਭਰਾ ਨੇ ਕਈ ਵਾਰ ਅਗਲਾ ਕਹਿੰਦਾ ਵੀ ਝੋਟੀ ਲੈ ਕੇ ਪਾਲ ਲਈਏ, ਤਾਂ ਉਹ ਇਹੋ ਜਿਹੀਆਂ ਝੋਟੀਆਂ ਲਿਆ ਕਰੋ ਚੰਗੀਆਂ ਤੇ ਹੋ ਵੀ ਦੂਜੇ ਸੂਏ ਮੇਰੇ ਖਿਆਲ ਹਿਸਾਬ ਨਾਲ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਕਰਦੇ ਹਾਂ ਗੱਲਬਾਤ ਬਾਈ ਨਾਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਨਾਂ ਹਰਪ੍ਰੀਤ ਸਿੰਘ ਜੀ, ਪਿੰਡ ਜਗਰਾਮ ਤੀਰਥ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਤਲਵੰਡੀ ਸਾਬੋ।
ਠੀਕ ਹੈ ਹਰਪ੍ਰੀਤ, ਪਿੰਡ ਬਾਈ? ਜਗਾਰਾਮ ਤੀਰਥ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਹਨਾ।
ਤਲਵੰਡੀ ਸਾਬੋ ਜੀ, ਹਾਂਜੀ।
ਠੀਕ ਆ, ਤੇ ਹਰਪ੍ਰੀਤ ਮੋਬਾਈਲ ਨੰਬਰ ਬੋਲੀ ਬਾਈ ਇੱਕ ਵਾਰੀ।
ਮੋਬਾਈਲ ਨੰਬਰ ਅਠਾਨਵੇਂ ਇੱਕ ਸੰਤਾਲੀ ਅੱਸੀ ਇੱਕ ਸੌ ਨੌ ਜੀ।
ਠੀਕ ਆ, ਤੇ ਹਰਪ੍ਰੀਤ ਜੇ ਆਪਾਂ ਬਾਈ ਆ ਝੋਟੀ ਦੀ ਗੱਲ ਕਰ ਲਈ, ਕਿੰਨਵਾਂ ਸੂਆ ਬਾਈ?
ਇਹ ਝੋਟੀ ਪਹਿਲਣੀ ਹੈ ਜੀ।
ਪਹਿਲਣਾ, ਠੀਕ ਆ।
ਹਾਂਜੀ।
ਤੇ ਬਾਈ ਚੰਗੀ ਹੈ ਨਾ ਕੱਦ ਕਾਠ ਤੇ ਮਾਂਗਰ ਕੱਟੀ ਆ।
ਹਾਂਜੀ, ਪੂਰੀ ਚੰਗੀ, ਮਗਰ ਕੱਟੀ ਹੈ ਜੀ।
ਤੇ ਇੱਕ ਗੱਲ ਪਹਿਲਾਂ ਸਰਪ੍ਰੀਤ, ਅੱਜ ਮੰਡੀ ਤੂੰ ਝੋਟੀ ਦੇਖੀ ਬਈ ਬੂਰੀ ਹੋਰ ਕੋਈ?
ਨਾ ਨਾ, ਪਹਿਲੀ ਬੂਰੀ ਇੱਕ ਹੀ ਆਈ ਹੈ ਜੀ ਸਾਰੀ ਮੰਡੀ ਤੇ।
ਕਮਾਲ ਹੀ ਹੋਈ ਯਾਰ, ਬੂਰੀਆਂ ਖਤਮ ਹੀ ਹੋਈ ਜਾ ਰਹੀਆਂ ਬਈ ਹਨਾ।
ਹਾਂ, ਖਤਮ ਹੀ ਹੋ ਗਿਆ ਬਾਈ।
ਮੈਂ ਤਾਂ ਆਪ ਅੱਜ ਬਹੁਤ ਟਾਈਮ ਬਾਅਦ ਪਹਿਲੀ ਬੂਰੀ ਦੇਖੀ ਆ ਤੇ ਬਾਈ ਹਰਪ੍ਰੀਤ ਲੈ ਕੇ ਆਇਆ ਜਗਾ ਰਾਮ ਤੀਰਥ ਤੋਂ ਮਿੱਤਰੋ।
ਹਾਂਜੀ ਹਾਂਜੀ ਹਾਂ।
ਤੇ ਬਾਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹਰਪ੍ਰੀਤ ਗੱਲ ਕਰੀਏ?
ਸੂਈ ਨੂੰ ਹੋ ਗਏ ਬਾਈ ਇਹਨੂੰ ਸਾਢੇ ਤਿੰਨ ਚਾਰ ਮਹੀਨੇ ਦੇ ਵਿੱਚ ਵਿੱਚ।
ਸਾਢੇ ਤਿੰਨ ਚਾਰ ਮਹੀਨੇ ਦੀ, ਠੀਕ ਆ।
ਹਾਂ,
ਤੇ ਕੱਟੀ ਦਾ ਪਲੀ ਪਲਾਈ ਆ ਬਈ ਲੋੜੀ ਹਨਾ।
ਕੱਟੀ ਪਲੀ ਭਲਾਈ, ਉਹ ਦੁੱਧ ਦੀ ਪਲੀ ਆ ਤੇ ਆਪਾਂ ਉਹ ਹੋ ਗਏ ਤਿੰਨ ਮਹੀਨੇ ਗਏ, ਆਪਾਂ ਸਾਢੇ ਤਿੰਨ ਮਹੀਨੇ ਤਾਂ ਵੀ ਕਹਤਾ।
ਬਿਲਕੁਲ। ਤੇ ਬਾਈ ਕੱਟੀ ਤੇ ਮਿਲਦੀ ਆ, ਠੀਕ ਆ।
ਹਾਂ, ਕੱਟੀ ਤੇ ਮਿਲਦੀ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਹਰਪ੍ਰੀਤ ਕਿੰਨਾ ਜਮਾ ਬਣਿਆ ਦੇਗਾ?
ਦੁੱਧ ਵੀ ਦਸ ਕਿਲੋ ਪੂਰਾ ਨੈਟ ਫਿੱਟ ਜਮਾ ਜਮਾ। ਹਾਂ ਹਾਂ, ਜਮਾ।
ਲੈ ਵੀ ਮਿੱਤਰੋ, ਬਾਈ ਇਹ ਕਹਿੰਦਾ ਮਨਿਆ ਦੂੰ। ਹਰਪ੍ਰੀਤ ਕਹਿੰਦਾ ਸੀਲ ਆ ਪੂਰੀ, ਦੇਖ ਸਕਦੇ ਤੁਸੀਂ, ਸੰਗ ਸੁੰਗ ਚੰਗਾ ਕੁੰਡਾ ਤੇ ਚੰਗੀ ਮਿੱਤਰੋ ਕੱਟੀ ਪਲੀ ਹੋਈ ਆ, ਕੱਟੀ ਨਾਲ ਫਰੀ ਮੰਗਵਾਉਂਦੀ ਆ। ਤੇ ਬਾਕੀ ਆਪਾਂ ਬਾਈ ਤੋਂ ਰੇਟ ਦੀ ਜਾਣਕਾਰੀ ਲੈਣੀ। ਹਰਪ੍ਰੀਤ ਰੇਟ ਕੀ ਕਰਤਾ ਬਾਈ?
ਰੇਟ ਬਾਈ ਆਪਾਂ ਮੁੱਲ ਕਰਦੇ ਅੱਸੀ ਹਜ਼ਾਰ ਜੀ, ਪਚੱਤਰ ਹਜ਼ਾਰ ਦੀ ਦੇ ਦਾਂਗੇ।
ਲੈ ਮਿੱਤਰੋ ਪਝੱਤਰ ਹਜ਼ਾਰ ਦੀ ਦੇਣੀ ਆ, ਜਿਵੇਂ ਕਹਿੰਦੇ ਤੋਕੜ। ਤੇ ਬਾਕੀ ਮਾਨਤਾਨ ਹੋਊ ਬਾਈ?
ਹਾਂ, ਮਾਨਤਾਨ ਕਰਦਾ ਜੀ।
ਮਾਨਤਾਨ ਹੋ ਜਾਊਗਾ। ਤੇ ਕੱਟੀ ਬਾਈ ਕਿੰਨੇ ਕੁ ਪੈਸੇ ਦੇਊ ਹਰਪ੍ਰੀਤ?
ਕੱਟੀ ਛੇ ਸੱਤ ਹਜ਼ਾਰ ਦੀ ਕੱਟੀ ਹੈਗੀ।
ਛੇ ਸੱਤ ਹਜ਼ਾਰ ਦੀ, ਮੰਨ ਕੇ ਚੱਲ ਵੀ ਪੈਂਹਠ ਹਜ਼ਾਰ ਦੀ ਮੱਝ ਰਹਿੰਦੀ ਆ, ਠੀਕ ਆ।
ਹਾਂ ਹਾਂ, ਪੈਂਹਠ ਹਜ਼ਾਰ ਦੀ ਕਹਿੰਦੀ।
ਤੇ ਸੱਠ ਪੈਂਹਠ ਹਜ਼ਾਰ ਦੀ ਮੱਝ ਰਹਿੰਦੀ ਆ ਮਿੱਤਰੋ। ਤੇ ਨਾਲ ਕੱਟੀ ਵੀ ਦੇਖ ਸਕਦੇ ਤੁਸੀਂ ਹਨਾ, ਚੰਗੀ ਆ। ਤੇ ਬਾਕੀ ਝੋਟੀ ਚੰਗੀ ਆ, ਥਣ ਲੇਵਾ ਬਿਲਕੁਲ ਸਾਫ ਆ।
ਹਾਂਜੀ, ਨਹੀਂ ਗੱਭਣ ਹੈ ਨਹੀਂ ਜੀ, ਵੀਹ ਵੀਹ ਕੁ ਦਿਨਾਂ ਦੀ ਆ, ਮੈਂ ਕਹਿੰਦੇ ਨਹੀਂ ਆਪਾਂ ਜੀ।
ਤੇ ਗੱਬਣਾ ਗੱਬਣ ਬਾਈ ਕਿੰਨੇ ਕਹਿੰਦੇ ਹਰਪ੍ਰੀਤ ਤੂੰ?
ਮੁੱਲ ਅੱਸੀ ਹਜ਼ਾਰ ਹੈ ਜੀ। ਗੱਭਣ ਵੀਹ ਕੁ ਦਿਨਾਂ ਦੀ ਹੈਗੀ ਜੀ, ਆਪਾਂ ਖਾਲੀ ਕਰਕੇ ਦੇਣਾ।
ਠੀਕ ਆ, ਨਾ ਮਾਤਰ ਹੀ ਉਹਦਾ ਹਨਾ, ਕਿਸਮਤ ਆ, ਹਾਂ।
ਹਾਂ, ਆਪਾਂ ਤਾਂ ਖਾਲੀ ਕਰਕੇ ਦੇਣਾ। ਹਾਂ, ਕਿਸਮਤ ਹੈ ਜੀ ਇਹਦੀ।
ਤੇ ਬਾਕੀ ਕਿਸਮਤ ਅਗਲੇ ਦੀ।
ਹਾਂਜੀ, ਦੁੱਧ ਦਸ ਕਿਲੋ ਹੈਗਾ ਬਾਈ।
ਤੇ ਚੰਗੀ ਝੋਟੀ ਆ, ਦੁੱਧ ਦਸ ਕਿਲੋ, ਮਗਰ ਕੱਟੀ ਹੈ। ਤੇ ਬਾਈ ਨਾਲ ਤੁਸੀਂ ਸੰਪਰਕ ਜ਼ਰੂਰ ਕਰ ਸਕਦੇ ਹੋ। ਤੇ ਕੱਟੀ ਬਾਈ ਪਤਾ ਕਿ ਸੀਮਨ ਸੂਮਨ ਦੀ ਹੈ?
ਨਹੀਂ, ਸੀਮਨ ਦਾ ਨਹੀਂ ਪਤਾ ਕੱਟੀ ਆਪਾਂ।
ਅੱਛਾ, ਮਾਂਗਰੀ ਹੋਈ ਆ, ਠੀਕ ਆ।
ਹਾਂਜੀ, ਮਗਰ ਹੀ ਆਈ ਹੈ।
ਤੇ ਬਾਕੀ ਚੰਗੀ ਝੋਟੀ ਹੈ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਹਰਪ੍ਰੀਤ।
ਨੰਬਰ ਜੀ, ਮੋਬਾਈਲ ਨੰਬਰ ਅਠਾਨਵੇਂ ਇੱਕ ਸੰਤਾਲੀ ਜੀ ਅੱਸੀ ਇੱਕ ਸੌ ਨੌ,
ਠੀਕ ਹੈ, ਬਾਈ ਦਾ ਨੰਬਰ ਆ। ਜਗਾ ਰਾਮ ਤੀਰਥ ਪਿੰਡ ਆ ਮਿੱਤਰੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਤਲਵੰਡੀ ਤਲਵੰਡੀ ਸਾਬੋ ਜੀ।
ਤੇ ਬਾਈ ਨਾਲ ਸੰਪਰਕ ਕਰ ਸਕਦੇ ਤੁਸੀਂ। ਚੰਗੀ ਝੋਟੀ ਹੈ, ਤਸੱਲੀ ਕਰਕੇ ਦੁੱਧ ਦੋ ਤਿੰਨ ਟਾਈਮ ਮਿਣ ਕੇ ਫੇਰ ਖਰੀਦ ਸਕਦੇ।
ਹਾਂ, ਫਿਰ ਇਹ ਸਰ।
ਲੈ ਵੀ ਦੋਸਤ ਨਾ ਐਚ ਐਫ ਦੀ ਗਾਂ ਦਿਖਾਉਣ ਲੱਗਾ ਤੁਹਾਨੂੰ। ਤੇ ਮਗਰ ਬੱਸੀ ਆ ਬਾਈ? ਮਗਰ ਵੀ ਬੱਸੀ ਆ ਐਚ ਐਫ ਦੀ, ਤੇ ਸੂਈ ਵੀ ਤਾਜੀ ਆ। ਤੇ ਬਾਕੀ ਸਿੰਗ ਜ਼ਰੂਰ ਨੇ, ਥੋੜਾ ਜਿਹਾ ਡਰ ਜ਼ਰੂਰ ਲੱਗਦਾ। ਤੇ ਬਾਕੀ ਲੇਵੇ ਦੀ ਗੱਲ ਕਰੀਏ ਨਾ ਮਿੱਤਰੋ, ਲੇਵਾ ਤਾਂ ਯਾਰ ਕਿਆ ਬਾਤ ਕਮਾਲ ਹਨਾ। ਜੇ ਆਪਾਂ ਗੱਲ ਕਰੀਏ ਥਣਾ ਥੁਣਾ ਦੀ, ਥਣਾ ਸਪੇਸ ਬਹੁਤ ਸੋਹਣਾ। ਤੇ ਕਰਮ ਵਾਲੇ ਤੋਂ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ, ਉਹਦਾ ਮੋੜਦਾ ਬਾਈ, ਤੇ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ। ਤੁਸੀਂ ਦੇਖ ਵੀ ਸਕਦੇ ਹੋ, ਸਿੰਗ ਜ਼ਰੂਰ ਨੇ, ਬਹਿੜ ਬਹੁਤ ਸੋਹਣੀ ਹੈ ਮਿੱਤਰੋ। ਤੇ ਬਾਕੀ ਆਪਾਂ ਬਾਈ ਨੂੰ ਪੁੱਛ ਕੇ ਗੱਲਬਾਤ ਸਾਰੀ ਕਰਾਂਗੇ ਡਿਟੇਲ ਦੇ ਵਿੱਚ। ਤੇ ਥਣ ਨਿਖੜਮਾ ਲੱਗਿਆ ਤੇ ਦੁੱਧ ਬਾਅਦ ਵੀ ਚੰਗਾ ਦੱਸਦਾ ਬਾਈ। ਸੂਈ ਵੀ ਮੇਰਾ ਖਿਆਲ ਇੱਕ ਦੋ ਦਿਨਾਂ ਦੀ ਹੈ, ਜਿਵੇਂ ਬੱਚੇ ਤੁਸੀਂ ਨਾੜੂ ਵੀ ਦੇਖ ਸਕਦੇ ਹੋ ਨਾ, ਬੱਸੀ ਬਹੁਤ ਸੋਹਣੀ ਮਗਰ ਪਿਓਰ ਬੱਸੀ ਹੈਗੀ। ਤੇ ਜੇ ਕਿਸੇ ਭਰਾ ਨੇ ਜਿਵੇਂ ਮੰਨ ਲਓ ਕਹਿੰਦੇ ਗਾਈਆਂ ਲੈਣਾ, ਗਾਵਾਂ ਲੈਣੀਆਂ, ਬਹਿੜਾਂ ਲੈਣੀਆਂ ਨੇ, ਤਾਂ ਬਹਿੜ ਜਿਹੜੀ ਇਹ ਬਹੁਤ ਸੋਹਣੀ ਨਿਕਲ ਕੇ ਮੰਡੀ ਦੇ ਵਿੱਚ ਆਈ ਆ ਤੇ ਤਾਜ਼ੀ ਸੂਈ ਹੋਈ ਆ। ਤੇ ਨਾੜੂ ਬਿਲਕੁਲ ਚੈੱਕ ਵੀ ਕਰ ਲਓ ਤੁਸੀਂ। ਤੇ ਆਹ ਦੇਖੋ ਹਨਾ, ਨਾੜੂ ਬਿਲਕੁਲ ਨਾਲ ਆ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਤੇ ਥਣਾ ਦੀ ਗੱਲ ਕਰੀਏ, ਥਣਾ ਸਪੇਸ ਬਹੁਤ ਸੋਹਣਾ, ਦੁੱਧ ਬਾਅਦ ਪੁੱਛ ਕੇ ਦਿੰਨੇ ਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਆਪਣਾ।
ਕੁਲਦੀਪ ਸਿੰਘ।
ਕੁਲਦੀਪ।
ਹਾਂਜੀ।
ਕੁਲਦੀਪ ਬਾਈ ਪਿੰਡ?
ਮਾਨਵੀ ਬੜਿਆ ਜੀ।
ਮਾਨ ਬੀਬੜੀਆਂ, ਕੁਲਦੀਪ ਸਰਪੰਚ ਦੇ ਪਿੰਡੋਂ।
ਹਾਂਜੀ। ਹਾਂਜੀ।
ਠੀਕ ਆ। ਤੇ ਕੁਲਦੀਪ ਬਾਈ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਤੇਤੀ ਬਵੰਜਾ ਨੌ ਸੌ ਬਾਹਠ।
ਠੀਕ ਆ ਬਾਈ, ਕੁਲਦੀਪ ਦਾ ਪਿੰਡ ਹੈਗਾ ਮਾਨ ਬੀਬੜੀਆਂ ਦੋਸਤੋ, ਜ਼ਿਲ੍ਹਾ ਹੈਗਾ ਮਾਨਸਾ। ਤੇ ਬਹਿੜ ਲੈ ਕੇ ਆ। ਬਹਿੜ ਬਾਈ ਕਿੰਨੇ ਸੂਏ?
ਦੂਜਾ ਸੂਆ ਜੀ।
ਦੂਜਾ ਸੂਆ ਬਹਿੜ ਆ ਦੋਸਤੋ, ਬੱਸੀ ਮੰਗ ਐਚ ਐਫ ਦੀ ਬਹੁਤ ਵਧੀਆ ਤੇ ਬਹਿੜ ਵੀ ਬਹੁਤ ਪਿਓਰ ਆ। ਤੇ ਗੱਲ ਕਰ ਸਿੰਗਾਂ ਨੇ ਬਾਈ ਗਲਤ ਥੋੜੀ ਹਨਾ, ਸਿੰਘ ਕਿਉਂ ਨਹੀਂ ਲਗਾਈ?
ਹੂੰ। ਸਿੰਘ ਬਸ ਬਈ ਐਂ ਨੀ ਦਿਖਾਏ।
ਥੋੜਾ ਸਿੰਗਾਂ ਦਾ ਵਾਲਾ ਡਰ ਜਾਂਦਾ ਕਈ ਵਾਰ ਵੀ ਮਾਰੇ ਮੂਰੇ।
ਹਾਂ, ਨਾ ਉਹ ਠੰਡੀ ਆ, ਵਧੀਆ ਮਾਰਦੀ ਮੂਰਦੀ ਐ ਨੀ।
ਠੀਕ ਆ। ਤੇ ਕਿਵੇਂ ਦੂਜੇ ਸੂਏ ਬਾਈ ਹੁਣ ਆਪਣੀ ਘਰ ਦੀ ਆ?
ਹਾਂਜੀ। ਹਾਂਜੀ।
ਤੇ ਹੁਣ ਬਾਈ ਕੈ ਦਿਨ ਹੋ ਗਏ ਸੂਈ ਨੂੰ?
ਅੱਜ ਛੇਵਾਂ ਦਿਨ ਆ ਬਈ।
ਛੇਵਾਂ ਦਿਨ।
ਹਾਂ।
ਨਾੜੂ ਬੜਾ ਸਾਂਭ ਕੇ ਲਈ ਫਿਰਦਾ।
ਹਾਂ।
ਠੀਕ ਆ। ਤੇ ਦੁੱਧ ਬਾਈ ਕਿੰਨਾ ਕੁਲਦੀਪ?
ਦੁੱਧ ਚੌਦਾਂ ਲੀਟਰ ਤਿਆਰ ਆ ਜੀ ਇਸ ਟਾਈਮ।
ਜਮਾਂ ਤਸੱਲੀ ਕਰਾ ਦੇਂਗਾ?
ਹਾਂਜੀ, ਤਸੱਲੀ ਕਰਾ ਦੂੰ।
ਠੀਕ ਆ। ਲੈ ਮਿੱਤਰੋ, ਮਾਨਸਾ ਮੰਡੀ ਤੇ ਖੜਿਆ ਕੁਲਦੀਪ ਚੰਗੀ ਬੈੜ ਲੈ ਕੇ, ਚੌਦਾਂ ਲੀਟਰ ਬਾਈ ਕਹਿੰਦਾ ਜੋਕ ਕੇ ਲੈ ਜੇ ਯਾਰ। ਤੇ ਕੁਲਦੀਪ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਦਾ ਸੋਹਣਿਆ?
ਰੇਟ ਸੱਠ ਹਜ਼ਾਰ।
ਸੱਠ ਹਜ਼ਾਰ ਮਾਨਤਾਨ ਹੋ ਜਾਊਗਾ ਮੌਕੇ ਤੇ ਨਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂਜੀ। ਮਾਨਤਾਨ ਹੋ ਜਾਊਗਾ। ਹਾਂਜੀ। ਹਾਂਜੀ।
ਲੈ ਰੇਟ ਬਾਈ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ, ਮਾਨਤਾਨ ਜ਼ਰੂਰ ਹੋ ਜਾਊਗਾ, ਤਸੱਲੀ ਤੁਸੀਂ ਕਰਨੀ ਆ। ਮਗਰ ਬੱਸੀ ਹੈ, ਬੱਸੀ ਬਾਈ ਚੰਗੇ ਸੀਮਨ ਟੀਕੇ ਲੱਗਦੀ ਹੈ ਨਾ, ਬੱਸੀ ਵੀ ਚੰਗੇ ਟੀਕੇ ਦੀ ਹੈ।
ਹਾਂਜੀ।
ਤੇ ਬਾਕੀ ਤੁਸੀਂ ਦੋ ਟਾਈਮ ਚੋ ਕੇ ਦੇਖ ਲਿਓ ਤੇ ਬਾਈ ਕੁਲਦੀਪ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ।
ਬਾਹਠ ਅੱਠ ਸੌ ਤੇਤੀ ਬਵੰਜਾ ਨੌ ਸੌ ਬਾਹਠ।
ਪਿੰਡ ਬਾਈ ਦਾ ਮਾਨ ਬੀਬੜੀਆਂ, ਜ਼ਿਲ੍ਹਾ ਮਾਨਸਾ।
ਹਾਂਜੀ। ਹਾਂ।
ਲੈ ਵੀ ਦੋਸਤ ਨੇ ਇੱਕ ਝੋਟੀ ਦਿਖਾਉਣ ਲੱਗਾ, ਹਰਿਆਣੇ ਦੇ ਵਿੱਚੋਂ ਆਈ ਆ, ਫਤਿਹਾਬਾਦ ਤੋਂ। ਤੇ ਬਾਕੀ ਮਗਰ ਕੱਟੀ ਤਾਜੀ ਸੂਈ ਆ, ਥਣਾ ਸਾਇਜ਼ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਤੁਰਦੀ ਨੂੰ ਚੈੱਕ ਕਰ ਲਓ। ਤੇ ਝੋਟੀ ਵਧੀਆ ਜਿਹੜੀ ਬਣਤਰ ਚੰਗੀ, ਮੋੜਦਾ ਬਾਈ ਮੋੜਦਾ। ਤੇ ਪਹਿਲੇ ਸੂਏ ਨੇ ਬਾਈ ਹਨਾ, ਪਹਿ ਪਹਿਲੇ ਸੂਏ ਝੋਟੀ ਆ। ਤੇ ਥਣਾ ਥੁਣਾ ਸਾਈਜ਼ ਇੱਕ ਵਾਰੀ ਤੁਸੀਂ ਦੇਖ ਲਓ। ਤੇ ਬਾਕੀ ਗਰਮੀ ਦੇ ਵਿੱਚ ਆਈ ਹੈ, ਥੋੜੀ ਜਿਹੀ ਹੌਂਕੀ ਜ਼ਰੂਰ ਜਾਂਦੀ ਹੈ ਜਿਵੇਂ ਆਪਾਂ ਕਹਿ ਦਈਏ ਹਨਾ। ਹੁਣੀ ਅਜੇ ਪਹੁੰਚੇ ਆ ਬਾਈ ਲੈ ਕੇ। ਤੇ ਬਾਕੀ ਥਣਾ ਹਵਾਨਾ ਜਿਹੜਾ ਵਧੀਆ ਹੈਗਾ ਪਹਿਲੇ ਸੂਏ ਝੋਟੀ ਦਾ। ਤੇ ਪੂਰੀ ਆਪਾਂ ਗੱਲਬਾਤ ਕਰਵਾਵਾਂਗੇ। ਤੇ ਮੰਗਰ ਹੈਗੀ ਆ ਬਾਈ ਕੱਟੀ, ਦੇਖ ਸਕਦੇ ਤੁਸੀਂ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਨੇ ਬਾਈ, ਤੇ ਤਾਜ਼ੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨੇ ਸਾਂਝੀ ਕਰਦੇ ਹਾਂ, ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ। ਤੇ ਥਣਾ ਥੁਣਾ ਦੀ ਗੱਲ ਕਰੀਏ ਤਾਂ ਥਣਾ ਸਾਈਜ਼ ਨਿਖੜਵਾ ਤੇ ਵਧੀਆ ਕੱਦ ਕਾਠ ਝੋ ਝੋਟੀ ਹੈ, ਪਹਿਲੇ ਸੂਏ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੀ ਬਾਈ, ਨਾਮ ਦੱਸੀ।
ਨਾਮ ਪ੍ਰਕਾਸ਼ ਹੈ ਜੀ।
ਪ੍ਰਕਾਸ਼। ਪ੍ਰਕਾਸ਼ क्या हाल चाल भाई?
ਠੀਕ ਹੈ ਭਾਈ।
कहाँ से है भाई?
ਫਤਿਹਾਬਾਦ ਪਿੰਡ ਹੈ ਆਪਣਾ ਦਾ।
फतेहाबाद, हरियाणा। ठीक है, जिला फतेहाबाद है ना?
ਹਾਂ, ਜ਼ਿਲ੍ਹਾ ਫਤਿਹਾਬਾਦ।
ठीक है। ये प्रकाश एक बार नंबर बोल भाई।
ਨੰਬਰ ਦੇ ਰੱਖੇ ਨੇ, वही ਪਹਿਲਾਂ ਵਾਲਾ ਨੰਬਰ ਹੈ ਹੁਣ ਦਿੱਤੇ।
कितना?
ਗੋਲਾ ਨੰਬਰ ਬਤਾਈ।
बयासी दो सौ ਸਤਵੰਜਾ ਅਠੱਤੀ ਅੱਠ ਸੌ ਉੱਨੀ, ਇਹ ਬਾਈ ਦਾ ਨੰਬਰ ਹੈ ਪ੍ਰਕਾਸ਼ ਦਾ।
ਉੱਨੀ। हाँ जी।
ਤੇ ਪ੍ਰਕਾਸ਼ ਜਿਹੜੀ ਬਾਈ ਝੋਟੀ ਹੈ ਕਿੰਨੇ ਸੂਏ?
आप पहले सुए जी।
ਪਹਿਲੇ ਸੂਏ। ਕਿਆ ਦਿਨ ਹੋ ਗਏ ਅੱਜ?
हाँ जी, ਆ ਦਸ ਦਿਨ ਦੀ ਸੂਈ ਹੈ।
ਦਸ ਦਿਨਾਂ ਦੀ।
ਹਾਂ ਜੀ, ਦੁੱਧ ਹੁਣ ਤਾਂ ਦਸ ਕੁ ਬਣਾਇਆ ਵੀਰਾ।
ਦੁੱਧ ਬਾਈ ਕਿੰਨਾ ਪ੍ਰਕਾਸ਼? ਦਸ ਕਿਲੋ ਹੈਗਾ, ਤਸੱਲੀ ਹੋ ਜੂਗੀ?
ਹਾਂ, ਜਮਾ ਜਮਾ ਤਸੱਲੀ ਹੋ ਜੂ।
ਠੀਕ ਹੈ। ਲੈ ਮਿੱਤਰੋ, ਫਤਿਹਾਬਾਦ ਤੋਂ ਆ ਪ੍ਰਕਾਸ਼ ਝੋਟੀ ਲੈ ਕੇ, ਪਹਿਲੇ ਸੂਏ ਦਸ ਕਿਲੋ ਕਹਿੰਦਾ ਬਾਈ, ਕਹਿੰਦਾ ਤਿਆਰ ਆ, ਚੰਗਾ ਦੁੱਧ ਆ ਤੇ ਚੰਗੀ ਝੋਟੀ ਆ, ਤੇ ਮਗਰ ਕੱਟੀ ਆ ਪ੍ਰਕਾਸ਼ ਹਨਾ?
ਹਾਂ ਜੀ, ਮਗਰ ਕੱਟੀ ਹੈ।
ਤੇ ਰੇਟ ਪ੍ਰਕਾਸ਼ ਕੀ ਕਰਤਾ ਬਾਈ?
ਇੱਕ ਪੰਜ ਹੈ ਜੀ।
ਇੱਕ ਪੰਜ, ਮਾਨਤਾਨ ਹੋ ਜੂਗਾ ਮੌਕੇ ਦੀ ਗੱਲ ਹੈ ਮਿੱਤਰੋ, ਮਾਨਤਾਨ ਹੋ ਜੂਗਾ।
ਹਾਂ, ਹੋ ਜੂਗਾ ਜੀ।
ਪ੍ਰਕਾਸ਼ ਨੂੰ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਫਤਿਹਾਬਾਦ ਤੋਂ ਝੋਟੀ ਲੈ ਕੇ ਹਰਿਆਣੇ ਦੇ ਵਿੱਚੋਂ, ਪਹਿਲੇ ਸੂਏ ਆ।
ਪਹਿਲੇ ਸੂਏ ਜੀ।
ਤੇ ਬਾਕੀ ਬਾਕੀ ਠੰਡੀ ਸੀਲ ਆ ਤੇ ਥੋੜਾ ਜਿਹਾ ਹੌਂਕੀ ਪ੍ਰਕਾਸ਼, ਜਿਵੇਂ ਗਰਮੀ ਹੈ ਨਾ ਬਾਈ, ਤਾਰੀ ਆ, ਹਾਂ ਗਰਮੀ ਲੱਗਦੀ ਫੇਰ ਵੀ।
ਥੱਲੇ ਕਿਵੇਂ ਕਿਵੇਂ ਬੈਠੋ ਜੀ ਥੱਲੇ ਜੀ। ਜਮਾ ਠੰਡੀ। ਨਹੀਂ ਨਹੀਂ, ਹੁਣ ਤਾਂ ਤਾਰੀ ਹੈ ਬਾਈ ਗੱਡੀ ਵਿੱਚ, ਹੁਣ ਤਾਰੀ ਹੈ ਗੱਡੀ ਵਿੱਚ।
ਠੀਕ ਆ ਬਾਈ। ਲੈ ਮਿੱਤਰੋ ਨਾ, ਜਿਹੜੇ ਭਰਾ ਕਹਿੰਦੇ ਹੁੰਦੇ ਆ ਵੀ ਅਸੀਂ ਕੱਟੀ ਲੈਣੀ ਆ ਤੇ ਲੈਣੀ ਵੀ ਸੌਂਕ ਦੀ ਹੈ ਹਨਾ, ਤੇ ਕੱਟੀ ਤੁਹਾਨੂੰ ਦਿਖਾਉਣ ਲੱਗਿਆ ਤੇ ਪੂਰੀ ਸੌਂਕ ਦੀ ਕੱਟੀ ਖੜੀ ਆ, ਤੇ ਚਾਰੇ ਥਣ ਜੇ ਆਪਾਂ ਗੱਲ ਕਰੀਏ ਤਾਂ ਨਿਖੜਵੇਂ ਹਨਾ। ਤੇ ਬਾਕੀ ਬੰਤਰ ਬੁੰਤਰ ਕੱਟੀ ਦੀ ਬਹੁਤ ਸੋਹਣੀ, ਸਿੰਗ ਕੁੰਡਾ ਕਰਦੀ ਜਾਂਦੀ ਆ। ਪਿੱਠ ਪੁੜੇ ਦੀ ਗੱਲ ਕਰੀਏ ਤਾਂ ਹਨਾ, ਤੇ ਥੋੜੀ ਖੁਰਾਕ ਦੀ ਕਮੀ ਜ਼ਰੂਰ ਆ। ਤੇ ਪਹਿਲਾਂ ਆਪਾਂ ਤੋਰ ਕੇ ਦਿਖਾਉਣਾ ਤੁਹਾਨੂੰ, ਫੇਰ ਆਪਾਂ ਬਾਈ ਤੋਂ ਰੇਟ ਰੂਟ ਪੁੱਛ ਕੇ ਦੇਵਾਂਗੇ। ਤੋਰਦੀ ਨੂੰ ਚੈੱਕ ਕਰੋ ਯਾਰ, ਜਿਹੜੇ ਭਰਾ ਕਹਿੰਦੇ ਆ ਵੀ ਅਸੀਂ ਕੱਟੀ ਲੈਣੀ ਹੈ ਸੌਂਕ ਦੀ ਪਾਲਣ ਵਾਸਤੇ ਹਨਾ, ਤੇ ਰੇਟ ਵੀ ਬੜਾ ਨਹੀਂ, ਕੋਈ ਜਾਇਜ਼ ਰੇਟ ਆ। ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ, ਤੇ ਬਣਨਾ ਕੱਟੀ ਨੇ ਬਹੁਤ ਸੋਹਣੀ ਆ ਜੇ ਆਪਾਂ ਗੱਲ ਕਰੀਏ। ਲੈ ਚਲੋ ਵੀ ਬਣਦੀ, ਸਿੰਗ ਸੁੰਗ ਜਮਾ ਕੁੰਡਾ ਕਰਦੀ ਜਾਂਦੀ ਆ, ਤੇ ਕੱਟੀ ਬਣੂ ਬਹੁਤ ਸੋਹਣੀ, ਕਿਉਂ ਸੌਂਕ ਦੀ ਹੈ ਜਮਾ। ਤੇ ਜੇ ਆਪਾਂ ਕਹੀਏ ਵੀ ਸੌਂਕ ਨਾਲ ਪਾਲਣ ਵਾਲੀ ਕੱਟੀ ਉਹ ਹੈਗੀ, ਥੋੜਾ ਖੁਰਾਕ ਦੀ ਕਮੀ ਆ, ਖੁਰਾਕ ਦਿੱਤੀ ਜਾਵੇ ਤਾਂ ਕੱਟੀ ਬਹੁਤ ਸੋਹਣੀ ਤਿਆਰ ਹੋ ਕੇ ਆਊਗੀ। ਤੇ ਬਾਕੀ ਆਪਾਂ ਬਾਈ ਨਾਲ ਪ੍ਰੋਪਰ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਨਾਮ ਮਨਪ੍ਰੀਤ ਸਿੰਘ ਦਾ।
ਮਲਕੀਤ?
ਮਨਪ੍ਰੀਤ।
ਮਨਪ੍ਰੀਤ। ਮਨਪ੍ਰੀਤ ਬਾਈ, ਆਪਾਂ ਜਿਹੜੀ ਆਹ ਕੱਟੀ ਦਿਖਾਈ ਹੈ ਕਿੰਨੇ ਟਾਈਮ ਦੀ ਆ?
ਕੱਟੀ ਬਾਈ ਡੇਢ ਸਾਲ ਦੀ ਹੈ।
ਡੇਢ ਸਾਲ ਦੀ, ਠੀਕ ਆ।
ਹਾਂ।
ਤੇ ਮਾਂ ਦਾ ਕੀ ਕੋਈ ਰਿਕਾਰਡ ਸੀ ਬਾਈ?
ਮਾਂ ਬਾਈ ਆਪਾਂ ਲੈਤੀ ਸੀ ਇਹ, ਸੋਲਾਂ ਕਿਲੋ ਦੁੱਧ ਦਾ ਰਿਕਾਰਡ ਸੀਗਾ।
ਠੀਕ ਆ,
ਜਿਹੜੇ ਮਾਲਕ ਤੋਂ ਲੈਤੀ ਆ ਉਹ ਬਾਈ ਪੰਜ ਥੱਲੇ ਸੋਲਾਂ ਕਿਲੋ ਦੁੱਧ ਦਾ ਰਿਕਾਰਡ ਹੈ।
ਬਿਲਕੁਲ। ਤੇ ਮਨਪ੍ਰੀਤ ਇੱਕ ਵਾਰੀ ਪਿੰਡ ਦੱਸੀ ਬਾਈ।
ਪਿੰਡ ਅੱਕਾ ਵਾਲੀ ਬਾਈ, ਜ਼ਿਲ੍ਹਾ ਮਾਨਸਾ।
ਅੱਕਾਂ ਵਾਲੀ, ਜ਼ਿਲ੍ਹਾ ਮਾਨਸਾ ਨਾ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬਿਆਸੀ ਛੇ ਪਚਾਸੀ।
ਠੀਕ ਹੈ। ਲੈ ਮਿੱਤਰੋ, ਮਨਪ੍ਰੀਤ ਪਹੁੰਚ ਗਿਆ ਅੱਕਾਂ ਵਾਲੀ ਤੋਂ ਕੱਟੀ ਲੈ ਕੇ, ਤੇ ਬਾਕੀ ਵਪਾਰੀ ਆ ਬਾਈ, ਤੁਸੀਂ ਇਹਨੂੰ ਜਾਣਦੇ ਹੋਵੋਗੇ, ਮੰਡੀ ਤੇ ਮਿਲਦੀ ਰਹਿੰਦਾ, ਤੇ ਕੱਟੀ ਸੌਂਕ ਦੀ ਖਰੀਦ ਕੇ ਲੈ ਕੇ ਆਇਆ। ਤੇ ਬਾਕੀ ਕਹਿੰਦਾ ਵੀ ਉਦੋਂ ਮੱਝ ਦਾ ਜਿਹੜਾ ਦੁੱਧ ਸੀ ਸੋਲਾਂ ਲੀਟਰ ਸੀਗਾ। ਤੇ ਮਨਪ੍ਰੀਤ ਰੇਟ ਦੀ ਗੱਲ ਆਉਂਦੀ ਬਈ, ਰੇਟ ਕੀ ਕਰਦਾ?
ਮੁੱਲ ਤੇਈ ਹਜ਼ਾਰ ਰੁਪਏ ਬਾਈ ਕੱਟੀ ਦਾ।
ਮਾਨਤਾਨ
ਮਾਨ ਤਾਨ ਕੋਈ ਮੌਕੇ ਤੇ ਹੋ ਜਾਊਗਾ।
ਮਾੜਾ ਮੋਟੀ।
ਹਾਂ, ਮਾੜਾ ਮੋਟਾ ਉੱਨੀ ਇੱਕੀ ਹੋਊਗਾ, ਬਾਹਲਾ ਨਹੀਂ ਬਸ।
ਠੀਕ ਹੈ, ਰੇਟ ਹੀ ਜਾਇਜ਼ ਕਰਿਆ ਹਨਾ।
ਹਾਂ, ਜਾਇਜ਼ ਹੀ ਰੇਟ ਕਰਿਆ।
ਲੈ ਬਾਈ ਨੇ ਰੇਟ ਹੀ ਜਾਇਜ਼ ਕਰਿਆ, ਤੇ ਬਾਕੀ ਮਾਨਤਾਨ ਕਹਿੰਦਾ ਮੌਕੇ ਤੇ ਮਾੜਾ ਮੋਟਾ ਹੋ ਜੂ, ਉੱਨੀ ਇੱਕੀ ਬਾਹਲਾ ਨਹੀਂ।
ਹਾਂ,
ਤੇ ਕੱਟੀ ਚੰਗੀ ਹੈ ਮਿੱਤਰੋ, ਜੇ ਕਿਸੇ ਨੇ ਪਾਲਣ ਵਾਸਤੇ ਲੈਣੀ ਆ ਤਾਂ ਮਨਪ੍ਰੀਤ ਨਾਲ ਸੰਪਰਕ ਕਰ ਲਿਓ।
ਤੇਈ ਹਜ਼ਾਰ।
ਤੇ ਤੇਈ ਹਜ਼ਾਰ ਰੇਟ ਆ, ਕੋਈ ਬਾਹਲਾ ਨਹੀਂ, ਕੱਟੀ ਸੋਹਣੀ ਆ। ਕਿਉਂ ਜਿਹੜੇ ਭਰਾ ਕਹਿੰਦੇ ਹੁੰਦੇ ਸੀ ਕੱਟੀਆਂ ਜਿਵੇਂ ਹੁਣ ਚਾਰ ਚੂਰ ਵਾਧੂ ਹੁੰਦਾ, ਕੱਟੀਆਂ ਲੈ ਕੇ ਪਾਲ ਲੈਂਦੇ ਆ, ਤਾਂ ਉਹ ਹੀ ਕੱਟੀ ਸੋਹਣੀ ਆ। ਬਾਈ ਮਨਪ੍ਰੀਤ ਨਾਲ ਸੰਪਰਕ ਕਰ ਲਿਓ, ਪਿੰਡ ਅੱਕਾਂ ਵਾਲੀ ਆ, ਜ਼ਿਲ੍ਹਾ ਮਾਨਸਾ।
ਓਏ ਮੈਂ ਤੋਰ ਦੇ।
ਤੇ ਇੱਕ ਬਾਈ ਕੋਲੇ ਮੱਝ ਆ ਗਈ, ਇਹ ਵੀ ਤੋਰ ਕੇ ਦਿਖਾਉਣੇ, ਤਾਜੀ ਸੂਈ ਹੋਈ ਆ।
ਓਏ ਬੂਟੇ। ਮੈਂ ਸੌਰੀ।
ਜੇ ਆਪਾਂ ਗੱਲ ਕਰੀਏ ਹਨਾ, ਥਣਾ ਥੁਣਾ ਸਪੇਸ ਜਿਹੜਾ ਬਹੁਤ ਸੋਹਣਾ, ਤੇ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ।
ਕੱਲ ਹੀ।
ਤੇ ਬਾਕੀ ਕੱਲ ਸੂਈ ਆ, ਬਾਕੀ ਬਾਈ ਨਾਲ ਸਾਰੀ ਗੱਲਬਾਤ ਇਹਦੀ ਵੀ ਕਰਾਵਾਂਗੇ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਆਰਡਰ ਦੀ ਗੱਲ ਕਰੀਏ, ਆਰਡਰ ਬਹੁਤ ਸੋਹਣਾ ਲੱਗਿਆ ਹੋਇਆ। ਨਾੜਾਂ ਨੂੜਾਂ ਉੱਭਰ ਕੇ ਬਾਹਰ ਆ ਰਹੀਆਂ ਲੇਵੇ ਦੇ ਉੱਪਰ ਹਨਾ, ਦੁੱਧ ਵਾਲੀਆਂ। ਚਾਰੇ ਥਣ ਨਿਖੜਵੇਂ ਆ ਤੇ ਥੋੜਾ ਜਿਹਾ ਰਾਜੀ ਘੱਟ ਆ ਜੇ ਆਪਾਂ ਗੱਲ ਕਰੀਏ ਹਨਾ, ਰਾਜੀ ਘੱਟ ਆ ਗਈ। ਮੋੜ ਲਾ ਬਾਈ। ਤੇ ਮੱਝ ਚੰਗੀ ਆ ਦੁੱਧ ਵਾਲੀ, ਬਰੀਕੀ ਚਮੜੀ ਦੀ ਹਨਾ। ਪਿੰਡ ਦੇ ਵਿੱਚ ਵੀ ਨਾੜਾਂ ਤਾਂ ਐਂ ਦਿਸ ਰਹੀਆਂ ਨੇ, ਕੱਲੀ ਕੱਲੀ ਨਾੜ ਹਨਾ, ਚਾਰੇ ਥਣ ਅਲੱਗ ਅਲੱਗ, ਕੱਲੇ ਕੱਲੇ ਦੁੱਧ ਵਾਲੀਆਂ। ਮੰਨ ਲਓ ਨਾੜਾਂ ਉੱਪਰ ਦਿਸ ਰਹੀਆਂ ਨੇ ਲੇਵੇ ਦੇ ਉੱਪਰ ਹਨਾ। ਬੇਣ ਚ ਮਨਪ੍ਰੀਤ ਤੋਂ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ। ਤੇ ਮਨਪ੍ਰੀਤ ਬਾਈ, ਇਹ ਕਿਵੇਂ ਸੂਈ ਆ ਮੱਝ ਆਪਣੀ?
ਇਹ ਤੀਜਾ ਸੂਆ ਮੱਝ ਆ ਬਾਈ।
ਤੀਜਾ ਸੂਆ, ਠੀਕ ਆ।
ਹਾਂ, ਇਹ ਤਾਂ ਕੱਲ ਹੀ ਸੂਈ ਆ ਬਾਈ, ਬੋਲੀ ਤੇ ਆ ਇਹ।
ਕਹਿ ਦਿਨਾਂ ਦੀ ਸੂਈ ਆ? ਕੱਲ ਸੂਈ ਆ। ਤੇ ਦੁੱਧ ਬਾਈ ਕਿੰਨਾ ਕੱਢੂ ਤੇਰੇ ਹਿਸਾਬ ਨਾਲ?
ਦੁੱਧ ਬਾਈ ਇਹ ਚੌਦਾਂ ਕਿਲੋ ਦੀ ਮਾਲਕ ਨੇ ਗਰੰਟੀ ਦਿੱਤੀ ਆ।
ਤੇ ਆਪਾਂ ਮੰਨ ਲਾ ਜੇ ਕੋਈ ਖਰੀਦਦਾ, ਕੀ ਗਾਰੰਟੀ ਦੇਵਾਂਗੇ?
ਆਪਾਂ ਅਗਲੇ ਨੂੰ ਕਹਿੰਦੇ ਬਾਰਾਂ ਕਿਲੋ ਹੋਵੇ ਖੁੱਲਾ।
ਬਾਰਾਂ ਕਿਲੋ।
ਹਾਂ
ਅਗਲੇ ਨੇ ਆਪਾਂ ਨੂੰ ਚੌਦਾਂ ਤੇ ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਹਾਂ
ਲੈ ਮਿੱਤਰੋ, ਬਾਰਾਂ ਬਾਈ ਕਹਿੰਦਾ ਕਹਿ ਕੇ ਦੇਵਾਂਗੇ।
ਹਾਂ,
ਤੇ ਚੰਗੀ ਹੈਗੀ ਮੱਝ ਹਨਾ, ਤੇ ਸੌਂਕ ਵਾਲੀ ਜਿਵੇਂ ਕਹੇ, ਥਣ ਥਣ ਵਧੀਆ, ਤੇ ਬਾਕੀ ਨਾੜਾਂ ਨੂੜਾਂ ਤੇ ਲੇਵ ਉੱਪਰ ਪੂਰੇ ਸੇ ਆ। ਤੇ ਬਈ ਮਨਪ੍ਰੀਤ, ਰੇਟ ਦੀ ਗੱਲ ਹੈ, ਰੇਟ ਕੀ ਕਰਤਾ ਇਹਦਾ?
ਰੇਟ ਦਾ ਇੱਕ ਪੰਜ ਆ ਬਾਈ।
ਇੱਕ ਪੰਜ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜਾਊਗਾ ਮੌਕੇ ਤੇ।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਅੱਖਾਂ ਵਾਲੀ ਆ, ਜ਼ਿਲ੍ਹਾ ਮਾਨਸਾ, ਤੇ ਮਾਨਸਾ ਮੰਡੀ ਦੇ ਉੱਪਰ ਵਧੀਆ ਬਾਈ ਕੋਲੇ ਮੱਝ ਵੀ ਖੜੀ ਹੈ ਤੇ ਕੱਟੀ ਵੀ ਆ। ਅੱਜ ਦੀ ਵੀਡੀਓ ਦੋਸਤੋ ਕਿਵੇਂ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਣਾ। ਤੇ ਹਰੇਕ ਸ਼ੁੱਕਰਵਾਰ ਦੀ ਤਰ੍ਹਾਂ ਆਪਾਂ ਮਾਨਸਾ ਮੰਡੀ ਤੋਂ ਜਿਹੜੀ ਇਹ ਵੀਡੀਓ ਕਵਰ ਕਰਦੇ ਹਾਂ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਾਂਗੇ ਕਿਸੇ ਨਵੀਂ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।